ਸਨਮਾਨ ਦੇ ਲਈ ਮੈਂ ਬੇਨਤੀ ਮਨੀ ਭੱਟੀ, ਅੱਛਰ ਘੁੰਗਰਾਲੀ, ਕਾਕਾ ਨਾਭਾ, ਗਗਨ ਸਲਾਣਾ, ਬੱਬੂ ਹਾਲ ਤੇ ਜੱਸਾ ਸਿਆਲਾ ਜੀ, ਇਹ ਆਪਣੇ ਸਨਮਾਨ ਪ੍ਰਾਪਤ ਕਰ ਲੈਣ।
ਪ੍ਰਿਤਪਾਲ ਸਿੰਘ ਫਗਵਾੜਾ ਜੀ।
ਇਹ ਵੀਰ ਆਪਣੇ ਸਨਮਾਨ ਪ੍ਰਾਪਤ ਕਰ ਲੈਣ।
ਲਓ, ਉਹ ਪਹਿਲਵਾਨ ਜੱਸੇ ਭੱਟੀ ਦੇ ਲਈ 11,000 ਸਾਡੇ ਭਰਾਵਾਂ ਵੱਲੋਂ ਜੱਗੀ ਘੁੰਮਣ ਤੇ ਮਨੀ ਸੇਖੇ ਵੱਲੋਂ ਜਿਹੜਾ ਪੁੱਜਦਾ ਹੋ ਗਿਆ ਸਾਡੇ ਕੋਲ। ਇਹ
ਮੈਂ ਬੇਨਤੀ ਕਰਾਂਗਾ। ਹੈਲੋ।
ਹਾਂਜੀ, ਆਜੋ ਜੀ।
ਮੈਂ ਬੇਨਤੀ ਕਰਾਂਗਾ ਸਰਦਾਰ ਜਰਨੈਲ ਸਿੰਘ ਜੀ ਰਾਏਪੁਰੀਏ, ਜੋ ਕਿ ਲੱਕੀ ਅਮਰੀਕਾ ਵਾਲੇ ਦੇ ਸਤਿਕਾਰਯੋਗ ਪਿਤਾ ਜੀ ਹੈ, ਉਹ ਪਲੀਜ਼ ਜਿੱਥੇ ਸਨਮਾਨ ਹੋ ਰਹੇ ਹੈ, ਟਿੰਕੀ ਭਲਵਾਨ ਦੇ ਨਾਲ ਆ ਕੇ ਸਨਮਾਨਾਂ ਦੇ ਵਿੱਚ ਸ਼ਾਮਲ ਹੋਣ।
ਇਹ ਕੁਸ਼ਤੀ ਸ਼ੁਰੂ ਕਰਾ ਦੀ ਪਹਿਲਾਂ ਇੱਕ ਵਾਰ। ਹੱਥ ਖੜਾ ਕਰੇ ਵੀ ਪ੍ਰਿਤਪਾਲ ਪਹਿਲਵਾਨ ਫਗਵਾੜਾ।
ਬਾਬਾ ਦੀਪਾ ਜੀ।
ਸਾਗਰ ਪਹਿਲਵਾਨ ਦਿੱਲੀ। ਕਰਾ ਦਿਓ ਜੀ ਕੁਸ਼ਤੀ ਸ਼ੁਰੂ।
ਬਾਬਾ ਦੀਪਾ ਜੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਪਲੀਜ਼ ਉਹ ਵੀ ਆ ਜਾਣ। ਬਾਬਾ ਦੀਪਾ ਜੀ ਜਿੱਥੇ ਆਵਾਜ਼ ਸੁਣਦੇ ਆ, ਲੱਕੀ ਦੇ ਪਿਤਾ ਜੀ ਜਰਨੈਲ ਸਿੰਘ, ਉਹ ਵੀ ਨੇੜੇ ਆ ਜਾਣ, ਲੱਕੀ ਦੇ ਸਤਿਕਾਰਯੋਗ ਪਿਤਾ ਜੀ।
ਇਹ 2-2 ਲੱਖ ਰੁਪਏ ਦੀਆਂ ਝੰਡੀਆਂ ਚਾਰ, ਇੱਕ ਜਿਹੜੀ ਜੱਸੇ ਵਾਲੀ ਹੋਈ ਹੈ, ਇੱਕ ਜਿਹੜੀ ਪ੍ਰਿਤਪਾਲ ਵਾਲੀ ਲੱਗੀ ਆ। ਆਹ ਝੰਡੀ ਵੀ 2 ਲੱਖ ਰੁਪਏ ਦੀ ਆ। ਬਾਈ ਰੂਬਲ ਖੰਨਾ, ਸਾਹਿਲ ਪਹਿਲਵਾਨ ਮਹਾਰਾਸ਼ਟਰ, ਅਗਲੀ ਕੁਸ਼ਤੀ ਦੇ ਮੱਲ ਤਿਆਰ ਹੋ ਕੇ ਨੇੜੇ ਆ ਜਾਓ। ਨਾਲ ਹੀ ਕਮਲਜੀਤ ਡੂਮਛੇੜੀ, ਗੁਰਮੀਤ ਪਹਿਲਵਾਨ ਦਿੱਲੀ।
ਕਰਾਂਗਾ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਉਹਨਾਂ ਦੇ ਬੇਟੇ ਇਮਾਮ ਸਿੰਘ ਜੀ ਮਾਨ, ਉਹਨਾਂ ਦਾ ਗੋਲਡ ਮੈਡਲ ਦਾ ਮਾਨ ਸਨਮਾਨ ਕੀਤਾ ਜਾਣਾ ਹੈ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਸਰਦਾਰ ਇਮਾਮ ਸਿੰਘ ਜੀ ਮਾਨ।
ਬੱਗਾ ਸਾਤੇ ਮਾਜਰਾ ਤੇ ਸੰਪੂਰਨ ਪਹਿਲਵਾਨ ਜੀ ਡੂਮਛੇੜੀ।
ਲਓ ਦਰਸ਼ਕੋ, ਨੋਟ ਕਰੋ, 11,000 ਰੁਪਈਆ ਪਹਿਲਵਾਨ ਪ੍ਰਿਤਪਾਲ ਵਾਲੀ ਕੁਸ਼ਤੀ ਉੱਪਰ ਹੈ। ਜੱਗੀ ਘੁੰਮਣ ਤੇ ਮਨੀ ਸੇਖੋਂ ਸਾਡੇ ਭਰਾ ਦੇ ਵੱਲੋਂ 11,000, ਜਿਹੜਾ ਆਹ ਕੁਸ਼ਤੀ ਵਿੱਚ ਜਿੱਤੇਗਾ, ਸਾਡੇ ਵੀਰਾਂ ਵੱਲੋਂ ਦਿੱਤਾ ਜਾਊਗਾ। ਇਹ ਨੋਟ ਕਰਿਓ। ਅੱਗੇ ਚੱਲਦੀ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਕਹਿੰਦਾ ਮੁੜਕੋ ਮੁੜਕੀ ਹੋ ਗਿਆ। ਵੇਖੋ ਜ਼ੋਰ ਚੋਬਰਾਂ ਦਾ, ਉਹ ਕੰਡਾ ਵੀ ਨਹੀਂ ਚੁਭਦਾ ਜਿਸ ਵਕਤ ਜ਼ੋਰ ਚੋਬਰਾਂ ਦਾ।
ਚੜ੍ਹਦੀ ਉਮਰ ਦਾ ਕਲਮ ਖੂਨ ਦੇ ਨਾਰੇ ਤਾਂ ਵੱਜਦੇ।
ਉਹ ਰਾਜੇ ਖੇਲੇ ਅਰਬ ਪੰਜਾਬੀ
ਡਰ ਕੇ ਨਹੀਂ ਭੱਜਦੇ।
ਡਰ ਕੇ ਨਹੀਂ ਭੱਜਦੇ।
ਔਰ ਸਾਡੇ ਸੰਪੂਰਨ ਪਹਿਲਵਾਨ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ ਉਹਨਾਂ ਦੇ ਫੁੱਫੜ ਜੀ ਵੱਲੋਂ।
ਸਨੀ ਉਧਰ ਸਾਡੇ ਵੀਰ ਸਨੀ ਧਨੌਲਾ, ਸੋਨੀ ਧਨੌਲਾ, ਜੱਸ, ਭੰਗੂ, ਲੱਖੀ, ਬੱਬੂ, ਸਾਡਾ ਭਾਈ ਸਤਵੀਰ ਬਾਈ, ਵੀਰਾ ਵੀਰ, ਹਰਸ਼ੇਰ ਸਵਾ ਸਾਡੇ ਭਰਾ ਪਹੁੰਚਿਆ, ਧੰਨਵਾਦ।
ਮਾਨੂਪੁਰ ਇੱਕ ਨਾਲ ਲੱਕੀ ਵੀਰ ਦੇ ਵੱਡਾ ਧੰਨਵਾਦ ਹੈ।
ਵਾਹ ਜੀ ਵਾਹ। ਲਓ ਕੁਸ਼ਤੀ ਮੈਦਾਨ ਦੇ ਵਿੱਚ 11,000 ਜਿੱਤਣ ਵਾਲੇ ਪਹਿਲਵਾਨ ਉਹ ਹੈ, ਪਹਿਲਵਾਨ ਪ੍ਰਿਤਪਾਲ ਫਗਵਾੜਾ ਤੇ ਪਹਿਲਵਾਨ ਸਾਗਰ ਦਿੱਲੀ ਦੇ ਦਰਮਿਆਨ।
ਬਾਈ ਰੂਪਲ ਖੰਨਾ, ਸਾਹਿਲ ਮਹਾਰਾਸ਼ਟਰ, ਜਲਦੀ ਨਾਲ ਆਓ ਰੂਪਲ।
ਰੂਬਲ ਜੀ ਰੰਗੀ ਅਖਾੜਾ ਖੰਨਾ।
ਮੈਂ ਬੇਨਤੀ ਕਰਾਂਗਾ ਸਰਦਾਰ ਇਮਾਮ ਸਿੰਘ ਜੀ ਮਾਨ, ਜੋ ਕਿ ਉਹਨਾਂ ਫਰਜ਼ੰਦ ਨੇ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ ਉਹਨਾਂ ਦਾ ਗੋਲਡ ਮੈਡਲ ਨਾਲ ਮਾਨ ਸਨਮਾਨ ਕੀਤਾ ਜਾਣਾ ਹੈ ਤੇ ਉਹਨਾਂ ਦਾ ਗੋਲਡ ਮੈਡਲ ਦੇ ਨਾਲ ਮਾਨ ਸਨਮਾਨ ਕੀਤਾ ਜਾਣਾ ਹੈ।
ਆਹ ਪ੍ਰਿਤਪਾਲ ਪਹਿਲਵਾਨ ਫਗਵਾੜੇ ਵਾਲਾ ਉੱਪਰਲੇ ਪਾਸੇ। ਲਓ, ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਗੱਭਰੂ ਦੇ ਦਰਮਿਆਨ ਹੈ। ਕਹਿੰਦੇ ਠੋਕਰਾਂ ਵੀ ਖਾਧੀਆਂ ਤੇ ਕਾਲਜਾਂ ਦੀਆਂ, ਦੱਸ ਨਹੀਂ ਮੇਰੀ ਜ਼ਿੰਦਗੀ ਜਿਉਣ ਦਾ।
ਉਹ ਮਾੜਾ ਸਮਾਂ ਰੱਬ ਵੀ ਵਿਖਾਉਂਦਾ ਇਸ ਨੂੰ,
ਜਿਹਦੇ ਵਿੱਚ ਦਮ ਹਿੱਕ ਤੇ ਹੰਡਾਉਣ ਦਾ। ਤੇ ਧਿਆਨ ਸੱਜਣਾ,
ਜੇ ਚੱਲਿਆ ਜਵਾਨਾ ਖੁਸ਼ੀਆਂ ਕਮਾਉਣ ਨੂੰ,
ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੇ।
ਉਹ ਨੀਵੀਂ ਛੱਤ ਵਾਲਾ ਬੈਠਾ,
ਗੱਲ ਸੋਹਣਾ।
ਲਓ ਇਹ ਤਾਂ ਸਾਡਾ ਵੀਰ ਜੱਗੀ ਤੋਂ ਤੇ ਮਨੀ ਸੱਸ ਕਹਿੰਦੇ ਵੀ 11,000 ਛੱਡੋ, 15,000 ਕਰ ਦਿਓ। ਜਿਹੜਾ ਪਹਿਲਵਾਨ ਪ੍ਰਿਤਪਾਲ ਵਾਲੀ ਕੁਸ਼ਤੀ ਤੇ ਜਿੱਤੇਗਾ, 15,000 ਦਿੱਤਾ ਜਾਣਾ। ਉਧਰ ਸਾਡਾ ਵੀਰ ਬਾਈ ਜੱਗਾ ਭਲਵਾਨ।
ਹੈਲੋ ਬਾਈ, ਬੇਨਤੀ ਹੈ, ਥੋੜਾ ਥੋੜਾ ਗਰਾਊਂਡ ਜੇ ਕਲੀਅਰ ਕਰ ਦਈਏ, ਬਹੁਤ ਵਧੀਆ ਹੋ ਜਾਊਗਾ। ਹੱਥ ਜੋੜ ਕੇ ਬੇਨਤੀ ਹੈ, ਆਪਾਂ ਸਾਰੇ ਗਰਾਊਂਡ 'ਚ ਖੜੇ ਆ ਯਾਰ, ਜਿਹੜੇ ਬਾਹਰੋਂ ਸਟੇਜਾਂ ਉੱਤੇ ਬੈਠੇ ਆ ਵੀਰ, ਉਹਨਾਂ ਨੇ ਕੀ ਦੇਖਣਾ ਹੈ? ਹੱਥ ਜੋੜ ਕੇ ਬੇਨਤੀ ਹੈ, ਬਾਕੀ ਤੁਹਾਡੀ ਮਰਜ਼ੀ ਹੈ। ਪਲੀਜ਼ ਆਪਣੇ ਸਾਰੇ ਭਰਾ ਬੇਨਤੀ ਹੈ, ਪਲੀਜ਼ ਯਾਰ ਪਿੱਛੇ ਆ ਜਾਓ ਬਾਈ, ਨਾਲ ਹੀ ਆ ਜਾਓ ਵੀਰੇ ਮਨੀ।
ਲਓ ਇੱਧਰ ਬਾਈ।
ਇਮਾਮ ਸਿੰਘ ਜੀ ਮਾਨ, ਜੋ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਹੋਰਾਂ ਫਰਜ਼ੰਦ ਨੇ, ਉਹਨਾਂ ਦਾ ਸਨਮਾਨ ਜਿਹੜਾ ਗੋਲਡ ਮੈਡਲ ਦੇ ਨਾਲ ਪ੍ਰੀਤ ਭਲਵਾਨ ਭੱਟੀ ਤੇ ਨਾਲ ਸਾਡਾ ਵੀਰ ਲੱਖੀ ਰਾਏ, ਉਹਨਾਂ ਦੇ ਨਾਲ ਹੀ ਸਾਡੇ ਵੀਰ ਕੇਡੀ ਰਾਣੋ, ਮਨਪ੍ਰੀਤ ਪੱਡਾ ਤੇ ਨਾਲ ਰਣਵੀਰ ਹੋਣਾਂ ਦਾ।
ਲਓ।
ਦਾ ਜਤਿੰਦਰ ਲੱਖੀ ਗਾਜੀਪੁਰ ਦਾ ਤੇ ਨਾਲ ਸਰਪੰਚ ਬਰਿਆਮ ਸਿੰਘ ਜੀ ਰਾਣੋ ਉਹਨਾਂ ਦਾ।
ਓ
ਹਾਂਜੀ, ਪ੍ਰਿਤਪਾਲ ਫਗਵਾੜਾ ਜਿੱਤ ਗਏ। ਕੀ ਨਾਮ ਵੀਰ ਜੀ ਤੁਹਾਡਾ ਜੀ?
ਉਧਰ ਸੂਰਜ ਲਾਹੌਰੀ ਦਾ ਗੇੜਾ ਲਵਾਇਆ ਜਾਣਾ, ਪਲੀਜ਼ ਲਵਾ ਦਿਓ, ਬੇਨਤੀ ਹੈ।
ਸਾਗਰ ਜੀ।
ਇੰਸਪੈਕਟਰ ਗੱਬਰ ਜੀ ਮੋਹਾਲੀ ਵਾਲੇ ਚੇਚੇ ਤੌਰ ਤੇ
ਹਾਂਜੀ, ਪ੍ਰਿਤਪਾਲ ਫਗਵਾੜਾ ਜੇਤੂ ਆ, ਤੁਸੀਂ ਵੇਖ ਸਕਦੇ ਹੋ।
ਪਹਿਲਵਾਨ ਆ ਜਾਓ ਰੂਬਲ। ਆ ਰੂਬਲ ਪਹਿਲਵਾਨ ਖੰਨਾ ਦੇ ਨਾਲ ਰਾਹੁਲ ਮਹਾਰਾਸ਼ਟਰ।
ਵੀ ਮੇਰੀ ਬੇਨਤੀ ਹੈ ਪੰਜਾਬ ਪੁਲਿਸ ਨੂੰ, ਪੰਜਾਬ ਪੁਲਿਸ ਨੂੰ ਬੇਨਤੀ ਹੈ ਵੀ ਗਰਾਊਂਡ ਖਾਲੀ ਕਰਾ ਦਿਓ ਬਾਈ ਜੀ। SHO ਸਾਹਿਬ ਨੂੰ ਬੇਨਤੀ ਹੱਥ ਬੰਨ੍ਹ ਕੇ ਵੀ ਪਲੀਜ਼ ਗਰਾਊਂਡ ਖਾਲੀ ਕਰਵਾ ਦਿਓ। ਜਿਹੜੇ ਵੀਰ ਗਰਾਊਂਡ ਖੜੇ ਆ, ਇਹਨਾਂ ਨੂੰ ਥੋੜਾ ਸਾਈਡ ਤੇ ਹਟਾ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ।
ਮੇਰੀ ਗੁਜ਼ਾਰਿਸ਼ ਹੈ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਦੀਪਾ ਬਾਬਾ ਜੀ ਗੱਦੀ ਨਸ਼ੀਨ ਪੰਜ ਪੀਰੀ ਦਰਬਾਰ ਸ਼ੇਰਗੜ੍ਹ ਫਲਾਹੀ ਵਾਲੇ ਮਹਾਂਪੁਰਸ਼ ਆਪਣਾ ਮਾਨ ਸਨਮਾਨ ਹਾਸਲ ਕਰਨਗੇ। ਸਾਡੇ ਪ੍ਰਬੰਧਕ ਕਮੇਟੀ ਵੱਲੋਂ ਬਾਬਾ ਜੀ ਦਾ ਮਾਨ ਸਨਮਾਨ ਕੀਤਾ ਜਾਣਾ ਹੈ। ਮੇਰੀ ਗੁਜ਼ਾਰਿਸ਼ ਹੈ, ਬਾਬਾ ਜੀ ਆ ਜਾਓ, ਆਪਣਾ ਮਾਨ ਸਨਮਾਨ ਹਾਸਲ ਕਰੀਏ ਜੀ।
ਬਾਈ ਨਾਲ ਹੀ ਨੋਟ ਕਰੋ, ਕੋਈ ਵੀਰ ਆ ਦਵਿੰਦਰ ਸਿੰਘ ਆ, ਜਿਹਦਾ ਪਰਸ ਚੋਰੀ ਹੋਇਆ, ਉਹਦੇ ਡਾਕੂਮੈਂਟ ਹੈ, ATM ਵਗੈਰਾ ਮੇਰੇ ਕੋਲ ਪੁੱਜਿਆ ਹੈ। ਹਾਂ, ਉਹ ਵੀਰ ਆਪਣੇ ਡਾਕੂਮੈਂਟ ਵਗੈਰਾ ਲੈ ਜਾਵੇ। ਬਾਕੀ ਵੀਰਾਂ ਨੂੰ ਬੇਨਤੀ, ਆਪਣੇ ਪਰਸ ਵਗੈਰਾ ਜ਼ਰੂਰ ਧਿਆਨ ਰੱਖਿਓ।